ਅਕਾਲ ਜੀ, ਪੰਜਾਬੀ ਡਿਪਾਰਟਮੈਂਟ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਕਰਾਂਗੇ MA Punjabi ਸਮੈਸਟਰ ਦੂਜਾ, ਪਰਚਾ ਪੰਜਵਾਂ, ਆਧੁਨਿਕ ਪੰਜਾਬੀ ਸਾਹਿਤ ਦਾ ਇਤਿਹਾਸ ਦਾ ਟੌਪਿਕ ਨੰਬਰ ਛੇ, ਆਧੁਨਿਕ ਸਾਹਿਤ ਰੂਪਾਂ ਦਾ ਜਨਮ ਤੇ ਵਿਕਾਸ। ਆਧੁਨਿਕ ਸਾਹਿਤ ਰੂਪਾਂ ਦਾ ਜਨਮ ਤੇ ਵਿਕਾਸ ਜਿਹੜਾ ਉਹ ਕਿਹੜੇ ਕਿਹੜੇ ਪੜਾਵਾਂ 'ਚੋਂ ਹੋ ਕੇ ਲੰਘਿਆ ਸੀਗਾ, ਉਹਦੇ ਬਾਰੇ ਇਹਦੇ ਇਹ ਵਾਲੇ ਟੌਪਿਕ ਦੇ ਵਿੱਚ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਸਾਹਿਤ ਆ, ਉਹਦਾ ਕੋਸ਼ਗਤ ਅਰਥ ਆ ਜਿਹੜਾ ਉਹ ਸੰਜੋਗ, ਮੇਲ ਤੇ ਸਾਥ ਆ, ਠੀਕ ਹੈ ਜੀ। ਅੱਗੇ ਸਾਹਿਤ ਦੇ ਰੂਪ ਜਿਹੜੇ ਆ, ਹਰ ਇੱਕ ਸਾਹਿਤਕਾਰ ਆਪਣੇ ਅਨੁਸਾਰ, ਆਪਣੀ ਸੋਚ ਅਨੁਸਾਰ, ਆਪਣੇ ਮਨ ਭਾਉਂਦੇ ਵਿਸ਼ਿਆਂ ਦੇ ਅਨੁਸਾਰ ਹੀ ਸਾਹਿਤ ਦੀ ਰਚਨਾ ਕਰਦਾ ਹੈ। ਕੋਈ ਵੀ ਉਹ ਰਚਨਾ ਕਰਦਾ ਹੈ, ਕਵਿਤਾ, ਨਾਵਲ, ਉਹ ਜੋ ਵੀ ਕਰਦਾ ਆ, ਉਹ ਆਪਣੀ ਸੋਚ ਦੇ ਅਕੋਰਡਿੰਗ ਹੀ ਉਸਦੀ ਰਚਨਾ ਕਰਦਾ ਆ। ਸੋ ਇਹਦੇ ਵਿੱਚ ਸਾਡਾ ਜਿਹੜਾ ਸਾਹਿਤ ਰੂਪ, ਉਹਨਾਂ ਦੇ ਵਿੱਚ ਕਿਹੜੇ ਕਿਹੜੇ ਰੂਪ ਆ ਜਾਂਦੇ ਆ? ਨਾਵਲ, ਕਹਾਣੀ, ਨਾਟਕ, ਨਿਬੰਧ, ਸਫ਼ਰਨਾਮਾ, ਖੋਜ ਆਦਿ, ਇਹ ਵਾਲੇ ਜਿਹੜੇ ਸਾਡੇ ਸਾਹਿਤ ਰੂਪ ਆ ਆ ਜਾਂਦੇ ਆ, ਠੀਕ ਹੈ ਜੀ। ਪੁਰਾਣੇ ਤੇ ਨਵੇਂ ਸਾਹਿਤ ਰੂਪ ਜਿਹੜੇ ਆ, ਪੁਰਾਤਨ ਸਾਹਿਤ ਵਿੱਚ ਕਵਿਤਾ ਪ੍ਰਧਾਨ ਮਾਧਿਅਮ ਹੋਣ ਕਰਕੇ ਇਸ ਦੇ ਬਾਰੇ ਸਾਰੇ ਕਾਵਿ ਰੂਪ ਪ੍ਰਚਲਿਤ ਸਨ, ਜਿਵੇਂ ਕਿ ਕਿੱਸਾ, ਵਾਰ, ਮਹਾ ਬਾਰਾਮਾਹ, ਪ੍ਰਬੰਧ ਕਾਵਿ ਆਦਿ। ਸੋ ਇਹ ਵਾਲੇ ਜਿਹੜੇ ਸੀਗੇ ਇਹ ਉਪਲਬਧ ਸੀਗੇ ਤੇ ਬਾਕੀ ਜਿਹੜੇ ਆ ਉਸ ਤੋਂ ਬਾਅਦ ਜਿਹੜੇ ਨਵੇਂ ਹੁਣ ਮੰਨੇ ਜਾ ਸਕਦੇ ਆ, ਨਾਵਲ, ਨਿੱਕੀ ਕਹਾਣੀ, ਨਾਟਕ, ਇਕਾਂਗੀ ਆਦਿ ਅਨੁ ਆਧੁਨਿਕ ਕਾਲ ਦੀ ਉਪਜ ਹਨ, ਠੀਕ ਹੈ ਜੀ। ਅੱਗੇ ਆ ਜਾਂਦਾ ਆਧੁਨਿਕ ਕਵਿਤਾ ਦੇ ਕਾਵਿ ਰੂਪਾਂ ਦਾ ਜਨਮ। ਆਧੁਨਿਕ ਕਵਿਤਾ ਜਿਹੜੀ, ਉਹਦੇ ਕਾਵਿ ਰੂਪਾਂ ਦਾ ਜਨਮ ਆ ਜਿਹੜਾ ਉਹ ਕਿਵੇਂ ਹੋਇਆ ਆ, ਉਹ ਉਹ ਮਤਲਬ ਕਿ ਕਿਹੜੇ ਵਿਸ਼ੇ ਤੋਂ, ਮਤਲਬ ਕਿਹੜੇ ਸਾਹਿਤ ਤੋਂ ਉਹਨਾਂ ਦੀ ਜਿਹੜੀ ਉਤਪੱਤੀ ਆ ਉਹ ਹੋਣੀ ਸਟਾਰਟ ਹੋਈ ਆ, ਠੀਕ ਹੈ ਜੀ। ਉਹ ਦੇਖਾਂਗੇ ਕਾ ਆਪਾਂ। ਰੂਪ ਦੇ ਪੱਖ ਤੋਂ ਲੰਮੀ ਬਿਰਤਾਂਤੀ ਕਾਵਿ, ਮਹਾਕਾਵਿ, ਛੋਟੀ ਨਿੱਕੀ ਕਵਿਤਾ ਤੋਂ ਬਿਨਾਂ ਗੀਤ, ਗਜ਼ਲ, ਰੁਬਾਈ ਆਦਿ ਆਧੁਨਿਕ ਕਵਿਤਾ ਦੇ ਰੂਪ ਬਣ ਗਏ ਹਨ। ਸੋ ਇਹ ਇਹਨਾਂ ਦੇ ਰੂਪ ਬਣੇ ਆ ਤੇ ਇਹਨਾਂ ਦਾ ਇਹ ਇਹ ਕਿੱਥੋਂ ਆਏ ਆ? ਮਤਲਬ ਕਿ ਕਿਸੇ ਸਭ ਤੋਂ ਪਹਿਲਾਂ ਕਿਸੇ ਕਵ ਕਵੀ ਨੇ ਕਵਿਤਾ ਦਾ ਇੱਕ ਭਾਗ ਦੇਖਿਆ ਤਾਂ ਉਹਨੇ ਉਹਦੇ ਵਿੱਚੋਂ ਹੀ ਇਹਨਾਂ ਰੂਪਾਂ ਨੂੰ ਜਨਮ ਦੇ ਦਿੱਤਾ, ਠੀਕ ਹੈ ਜੀ। ਸੋ ਇਹ ਵਾਲਾ ਤੁਸੀਂ ਇੱਕ ਵਾਰੀ ਰੀਡ ਕਰ ਲਿਓ। ਇਹਦੇ ਵਿੱਚ ਇਹ ਦੱਸਿਆ ਹੋਇਆ ਆ ਕਿ ਜਿਹੜਾ ਕਿ ਭਾਈ ਵੀਰ ਸਿੰਘ ਨੂੰ ਆਧੁਨਿਕ ਪੰਜਾਬੀ ਕਵਿਤਾ ਦਾ ਜਨਮਦਾਤਾ ਮੰਨਿਆ ਗਿਆ ਆ, ਠੀਕ ਹੈ। ਉਹਨਾਂ ਦੁਆਰਾ ਹੀ ਉਹਨਾਂ ਨੇ ਪਹਿਲੀ ਕਵਿਤਾ ਲਿਖੀ ਤੇ ਉਸ ਤੋਂ ਬਾਅਦ ਫਿਰ ਅੱਗੇ ਕਵਿਤਾਵਾਂ ਲਿਖਣੀਆਂ ਸਟਾਰਟ ਹੋ ਗਈਆਂ ਉਹਨਾਂ ਦੀ ਰੀਸੇ। ਸੋ ਇਹੀ ਵਾਲਾ ਦੱਸਿਆ ਗਿਆ ਹੈ। ਬਾਕੀ ਥੋੜ੍ਹੀ ਜਿਹੀ ਆਲੋਚਕਾਂ ਦੇ ਵਿੱਚ ਇੱਥੇ ਮਤਭੇਦ ਆ ਕਿ ਸ਼ਾਹ ਮੁਹੰਮਦ ਵੀ ਜਿਹੜਾ ਆ ਉਹ ਸੀਗਾ ਆਧੁਨਿਕ ਕਵੀ ਸੀਗਾ, ਮਤਲਬ ਉਹ ਪਹਿਲਾ ਕਵੀ ਸੀਗਾ ਜਿਹਨੇ ਕਵਿਤਾ ਆਧੁਨਿਕ ਕਵਿਤਾ ਲਿਖਣੀ ਸਟਾਰਟ ਕੀਤੀ ਸੀ। ਸੋ ਇਹ ਥੋੜ੍ਹਾ ਜਿਹਾ ਇੱਥੇ ਉਹਨਾਂ ਦੇ ਮਤਭੇਦ ਵਗੈਰਾ ਇਹ ਤੁਸੀਂ ਰੀਡ ਕਰਨੇ ਆ ਤੇ ਪੇਪਰ 'ਚ ਵੀ ਜ਼ਰੂਰ ਲਿਖਣੇ ਆ ਤੇ ਇਹਦੇ 'ਚ ਇਹ ਹੋਊਗਾ ਕਿ ਸਾਡੀ ਜਾਣਕਾਰੀ ਜਿਹੜੀ ਆ ਇਸ ਵਿਸ਼ੇ 'ਤੇ ਬਹੁਤ ਵਧੀਆ ਆ, ਠੀਕ ਹੈ ਜੀ। ਅੱਗੇ ਆ ਗਿਆ ਭਾਈ ਵੀਰ ਸਿੰਘ ਦੇ ਕਾਵਿ ਰੂਪ। ਜਿਹੜੇ ਉਹਨਾਂ ਦੇ ਕਾਵਿ ਰੂਪ ਸੀਗੇ ਉਹ ਆਪਾਂ ਇੱਥੇ ਦੇਵਾਂਗੇ ਕਿ ਆਰੰਭ ਵਿੱਚ ਭਾਈ ਸਾਹਿਬ ਨੇ ਕੁਝ ਗੀਤ ਲਿਖੇ ਜੋ ਟਰੈਕਟਰਾਂ ਤੇ ਕੰਬਦੀ ਕਲਾਈ ਵਿੱਚ ਸ਼ਾਮਿਲ ਹਨ। ਇਸ ਪਿੱਛੋਂ ਕਾਫੀ ਛੋਟੀਆਂ ਕਵਿਤਾਵਾਂ ਲਿਖੀਆਂ ਗਈਆਂ।
ਸੋ ਉਹਨਾਂ ਦਾ ਜਿਹੜਾ ਮਹਾਕਾਵਿ ਸੀ, ਉਹ ਰਾਣਾ ਸੂਰਤ ਸਿੰਘ ਸੀਗਾ। ਪ੍ਰੋਫੈਸਰ ਪੂਰਨ ਸਿੰਘ, ਧਨੀ ਰਾਮ ਚਾਤ੍ਰਿਕ, ਕਿਰਪਾ ਸਾਗਰ, ਜਿਹੜੇ ਹੋਰ ਵੀ ਕਵੀ ਹੋਏ ਆ ਉਹਨਾਂ ਦੇ ਨਾਲ ਉਹ ਇਹ ਹੋਇਆ, ਠੀਕ ਹੈ। ਉਹਨਾਂ ਦੇ ਬਾਰੇ ਵੀ ਥੋੜ੍ਹਾ ਜਿਹਾ ਇੱਥੇ ਚਾਨਣ ਪਾਇਆ ਹੋਇਆ, ਇਹ ਵੀ ਤੁਸੀਂ ਰੀਡ ਆਊਟ ਕਰਨਾ ਆ। ਸੋ ਨੈਕਸਟ ਆ ਗਿਆ ਆਧੁਨਿਕ ਵਾਰਤਕ ਸਾਹਿਤ ਰੂਪਾਂ ਦਾ ਜਨਮ। ਜਿਹੜੇ ਵਾਰਤਕ ਸਾਹਿਤ ਆ, ਉਹ ਰੂਪ ਜਿਹੜੇ ਆ, ਉਹਨਾਂ ਦਾ ਜਨਮ ਜਿਹੜਾ ਆ ਉਹ ਕਿਹੜੇ ਕਿਵੇਂ ਕਿਵੇਂ ਹੋਇਆ ਆ, ਠੀਕ ਹੈ ਜੀ, ਉਹ ਆਪਾਂ ਇੱਥੇ ਦੇਖਣਾ ਆ। ਸਭ ਤੋਂ ਪਹਿਲਾਂ ਤਾਂ ਜਿਹੜਾ ਉਹਨਾਂ ਦਾ ਗਲਪ ਆ, ਗਲਪ ਦੇ ਵਿੱਚ ਨਾਵਲ ਤੇ ਨਿੱਕੀ ਕਹਾਣੀ ਆਉਂਦੇ ਆ। ਨਾਟਕ ਦੇ ਵਿੱਚ ਪੂਰ ਪੂਰਾ ਤੇ ਇਕਾਂਗੀ ਆਉਂਦੇ ਆ। ਨਿਬੰਧ ਤੇ ਗਦ ਵਿੱਚ ਸਾਹਿਤ ਦੇ ਫੁੱਟਕਲ ਰੂਪ ਜਿਵੇਂ ਜੀਵਨੀ ਤੇ ਸਫ਼ਰਨਾਮਾ ਆ ਜਾਂਦੇ ਆ। ਆਲੋਚਨਾ, ਖੋਜ, ਪਰਖ ਤੇ ਸੰਪਾਦਨ ਆ ਜਾਂਦਾ ਤੇ ਗਿਆਨ ਲਈ ਸਾਹਿਤ ਤੇ ਅਨੁਵਾਦ ਆ ਜਾਂਦਾ। ਮਤਲਬ ਕਿ ਆਪਣੇ ਜਿਹੜੇ ਆਧੁਨਿਕ ਵਾਰਤਕ ਆ, ਉਹਨਾਂ ਵਿੱਚ ਇਹ ਸਾਰੇ ਜਿਹੜੇ ਸਾਹਿਤ ਰੂਪ ਆ, ਇਹ ਆ ਜਾਂਦੇ ਆ। ਸੋ ਸਭ ਤੋਂ ਪਹਿਲਾਂ ਆਪਾਂ ਗਲਪ ਦੇ ਵਿੱਚ ਨਾਵਲ ਦੇਖਾਂਗੇ। ਨਾਵਲ ਜਿਹਦੇ ਕਿ ਮੈਂ ਤੁਹਾਨੂੰ ਸ਼ਾਰਟ 'ਚ ਦੱਸ ਦਿੰਦੀ ਹਾਂ, ਨਾ ਨਾਵਲ ਤਾਂ ਉਹੀ ਹੋ ਗਿਆ ਨਾ, ਇੱਕ ਮਤਲਬ ਬਹੁਤ ਹੀ ਵੱਡੀ ਕਹਾਣੀ ਹੁੰਦੀ ਆ ਕਿਸੇ ਚੀਜ਼ ਦੇ ਬਾਰੇ, ਕਿਸੇ ਵਿਸ਼ੇ ਦੇ ਉੱਤੇ ਇੱਕ ਬਹੁਤ ਵੱਡੀ ਕਹਾਣੀ ਲਿਖੀ ਹੁੰਦੀ ਹੈ, ਠੀਕ ਹੈ ਜੀ, ਜਿਹੜੀ ਕਿ ਉਹ ਵਿਸ਼ੇ ਨੂੰ ਪਕੜ ਕੇ ਹੀ ਆਪਣਾ ਪੂਰਾ ਜਿੰਨਾ ਵੀ ਉਹਦਾ ਉਹਦੀ ਲੈਂਥ ਆ, ਜਿੰਨੀ ਵੀ ਉਹ ਲੰਬੀ ਕਹਾਣੀ ਆ, ਉਹ ਸਾਰੀ ਉਹ ਵਿਸ਼ੇ ਦੀ ਪਕੜ ਨੂੰ ਲੈ ਕੇ ਹੀ ਚੱਲਦੀ ਰਹਿੰਦੀ ਹੈ, ਠੀਕ ਹੈ ਜੀ। ਤੇ ਇਹ ਬਹੁਤ ਹੀ ਇੱਕ ਕਿਤਾਬ ਵੀ ਹੋ ਸਕਦੀ ਆ, ਪੂਰੀ ਇੱਕ ਕਿਤਾਬ ਵੀ ਹੋ ਸਕਦੀ ਆ, ਇਹ ਚਾਲੀ ਪੰਨੇ ਦੀ ਵੀ ਹੋ ਸਕਦੀ ਹੈ, ਠੀਕ ਹੈ ਜੀ। ਇਹ ਇੱਕ ਨਾਵਲ ਹੋ ਗਈ, ਠੀਕ ਆ। ਤੇ ਇਹ 'ਚ ਨਾਵਲ ਤੁਸੀਂ ਦੇਖਣੀ ਆ, ਇੱਕ ਦੋ ਨਾਵਲਸ ਇੱਥੇ ਜਿਹੜੀਆਂ ਕਿ ਤੁਸੀਂ ਯਾਦ ਕਰਨੀਆਂ ਤੇ ਲਿਖਣੀਆਂ ਨਾਵਲ ਵਾਲੇ ਪੈਰੇ। ਨੈਕਸਟ ਆ ਗਿਆ ਨਿੱਕੀ ਕਹਾਣੀ। ਨਿੱਕੀ ਕਹਾਣੀ ਦੇ ਵਿੱਚ ਕਹਾਣੀ ਦੇ ਤਿੰਨ ਚਾਰ ਪੰਨੇ ਹੋ ਸਕਦੇ ਆ, ਛੇ ਸੱਤ ਪੰਨੇ ਹੋ ਸਕਦੇ ਆ, ਠੀਕ ਹੈ ਜੀ। ਤੇ ਉਹਨੂੰ ਉਹਦੇ 'ਚ ਵੀ ਇੱਕ ਵਿਸ਼ੇ ਦੀ ਪਕੜ ਹੁੰਦੀ ਆ, ਨਾਵਲ 'ਚ ਵੀ ਇੱਕ ਵਿਸ਼ੇ ਦੀ ਪਕੜ, ਨਿੱਕੀ ਕਹਾਣੀ 'ਚ ਵੀ, ਬਟ ਉਹਨਾਂ ਦੀ ਜਿਹੜੀ ਲੰਬਾਈ ਆ ਉਹਦੇ ਤੋਂ ਅਨੁ ਉਹਦੇ ਅਨੁਸਾਰ ਉਹਨਾਂ ਦੇ ਨਾਮ ਨਿਸ਼ਚਿਤ ਕੀਤੇ ਗਏ ਕਿ ਇਹ ਨਿੱਕੀ ਕਹਾਣੀ ਆ ਤੇ ਇਹ ਨਾਵਲ, ਠੀਕ ਹੈ ਜੀ। ਸੋ ਇਹਦੇ 'ਚ ਵੀ ਇਹ ਵੀ ਤੁਸੀਂ ਪੂਰਾ ਰੀਡ ਕਰਨਾ ਨਿੱਕੀ ਕਹਾਣੀ ਵਾਲਾ ਪੋਰਸ਼ਨ ਵੀ। ਅੱਗੇ ਨਾਟਕ ਆ ਜਾਂਦਾ। ਨਾਟਕ ਤਾਂ ਐਕਚੁਅਲ ਦੇ ਵਿੱਚ ਅਸੀਂ ਟੀ ਵੀ 'ਤੇ ਵੀ ਦੇਖਦੇ ਹਾਂ, ਫੋਨ 'ਚ ਵੀ ਦੇਖਦੇ ਪਏ ਹਾਂ ਅੱਜ ਕੱਲ੍ਹ ਨਾਟਕ, ਠੀਕ ਹੈ ਜੀ। ਇੱਕ ਘੰਟੇ ਦਾ ਹੋ ਸਕਦਾ, ਡੇਢ ਘੰਟੇ ਦਾ ਹੋ ਸਕਦਾ ਵਾ। ਸੋ ਲਿਖਤੀ ਰੂਪ ਦੇ ਵਿੱਚ ਵੀ ਇੰਨਾ ਟਾਈਮ ਲੱਗੂਗਾ ਪੜ੍ਹਨ ਦੇ ਲਈ ਵੀ, ਠੀਕ ਹੈ ਜੀ। ਬਾਕੀ ਖੇਡਣ 'ਤੇ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਵੀ ਲੱਗ ਸਕਦਾ, ਓਨਾ ਵੀ ਲੱਗ ਸਕਦਾ। ਬਾਕੀ ਨਾ ਨਾਟਕ ਵੀ ਇੱਕ ਵਿਸ਼ੇ ਨੂੰ ਫੜ ਕੇ ਹੀ ਪੂਰਾ ਆਪਣੇ ਜਿਹੜਾ ਕਹਾਣੀ ਆ, ਇਹ ਵੀ ਤੁਸੀਂ ਰੀਡ ਆਊਟ ਕਰਨਾ। ਇਹ ਮੈਂ ਜਸਟ ਤੁਹਾਨੂੰ ਇਹ ਦੱਸਦੀ ਪਈ ਹਾਂ ਕਿ ਇਹ ਇਹਨਾਂ 'ਚ ਥੋੜ੍ਹਾ ਥੋੜ੍ਹਾ ਅੰਤਰ ਕੀ ਆ, ਨਾਵਲ, ਨਾਟਕ, ਨਿੱਕੀ ਕਹਾਣੀ ਦੇ ਵਿੱਚ ਥੋੜ੍ਹਾ ਥੋੜ੍ਹਾ ਅੰਤਰ ਕੀ ਆ। ਅੱਗੇ ਆਧੁਨਿਕ ਪੰਜਾਬੀ ਵਾਰਤਕ। ਜਿਹੜੀ ਆਧੁਨਿਕ ਪੰਜਾਬੀ ਵਾਰਤਕ ਆ, ਸੋ ਉਹਦਾ ਮੋਢੀ ਭਾਈ ਵੀਰ ਸਿੰਘ ਨੂੰ ਹੀ ਆ, ਠੀਕ ਆ। ਤੇ ਬਾਕੀ ਆਧੁਨਿਕ ਵਾਰਤਕ ਬਾਰੇ ਜਿਹੜਾ ਆ, ਵਿਦਵਾਨਾਂ ਦਾ ਵਿਚਾਰ ਹੈ ਕਿ ਪੰਜਾਬੀ ਵਾਰਤਕ ਦਾ ਆਰੰਭ ਸੋਲ੍ਹਵੀਂ ਸਦੀ ਵਿੱਚ ਹੋਇਆ, ਜਦੋਂ ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਸੰਬੰਧਿਤ ਜਨਮ ਸਾਖੀਆਂ ਲਿਖੀਆਂ ਗਈਆਂ। ਅਠਾਰ੍ਹਵੀਂ ਸਦੀ ਤੱਕ ਲਿਖੀ ਗਈ ਪੰਜਾਬੀ ਵਾਰਤਕ ਸਿੱਖ ਗੁਰੂਆਂ ਦੇ ਜੀਵਨ ਸਮਾਚਾਰ ਨਾਲ ਸੰਬੰਧਿਤ ਪਿੱਛੋਂ ਇਸ ਵਿੱਚ ਵੰਨ ਸੁਵੰਨਤਾ ਆਉਣੀ ਆਰੰਭ ਹੋਈ। ਉੱਨੀ ਸੌ ਉਣੰਜਾ ਈਸਵੀ ਵਿੱਚ ਅੰਗਰੇਜ਼ਾਂ ਦੇ ਪੰਜਾਬ ਉੱਤੇ ਕਬਜ਼ੇ ਨਾਲ ਆਧੁਨਿਕ ਪੰਜਾਬੀ ਵਾਰਤਕ ਸ਼ੁਰੂ ਹੋਈ, ਜਦੋਂ ਈਸਾਈ ਮਿਸ਼ਨਰੀਆਂ ਨੇ ਆਪਣੇ ਕਾਰਜ ਲਈ ਕਈ ਪੰਜਾਬੀ ਵਾਰਤਕ ਪੁਸਤਕਾਂ ਦੀ ਰਚਨਾ ਕੀਤੀ। ਸੋ ਭਾਈ ਵੀਰ ਸਿੰਘ ਨੂੰ ਇਹਦੇ 'ਚ ਮੋਢੀ ਦੱਸਿਆ ਗਿਆ, ਠੀਕ ਹੈ ਜੀ, ਜਿਨ੍ਹਾਂ ਨੇ ਉਹਦੀ ਰਚਨਾ ਕੀਤੀ ਸੀਗੀ।
ਬਾਕੀ ਇਹਦੇ ਉਹਦੇ ਬਾਰੇ ਸਾਰਾ ਵਾਰਤਕ ਦੇ ਬਾਰੇ ਇਹ ਤੁਸੀਂ ਰੀਡ ਆਊਟ ਕਰ ਲਓ। ਇਹਦੇ 'ਚ ਮੈਂ ਤੁਹਾਨੂੰ ਮੋਟਾ ਮੋਟਾ ਦੱਸਿਆ ਵਾ, ਬਾਕੀ ਤੁਸੀਂ ਜੋ ਇਹਦੇ ਅੰਦਰਲਾ ਹੈਗਾ ਆ, ਛੋਟੇ ਜਾਂ ਛੋਟੇ ਛੋਟੇ ਪੁਆਇੰਟਸ ਆ, ਉਹ ਤੁਸੀਂ ਖੁਦ ਰੀਡ ਆਊਟ ਕਰਨੇ ਆ। ਬਾਕੀ ਜਿੰਨਾ ਮੈਂ ਸਮਝਾਇਆ ਆ, ਅਗਰ ਤੁਹਾਡੇ ਤੋਂ ਪੜ੍ਹਨ ਦਾ ਟਾਈਮ ਨਹੀਂ ਹੈਗਾ, ਅਗਰ ਨਹੀਂ ਹੈ, ਠੀਕ ਹੈ, ਤੁਸੀਂ ਪਾਸ ਹੋਣਾ ਚਾਹੁੰਦੇ ਹੋ, ਤੇ ਜਿੰਨਾ ਮੈਂ ਤੁਹਾਨੂੰ ਬੋਲ ਕੇ ਦੱਸਿਆ ਤੁਸੀਂ ਇੰਨਾ ਵੀ ਲਿਖ ਦਿੰਦੇ ਆ ਤਾਂ ਤੁਸੀਂ ਪਾਸ ਹੋ ਸਕਦੇ ਆ, ਠੀਕ ਹੈ ਜੀ। ਬਾਕੀ ਜੇ ਤੁਸੀਂ ਆਪਣਾ ਵਧੀਆ ਕਰਕੇ ਦਿਖਾਣਾ, ਵਧੀਆ ਮਾਰਕਸ ਲੈਣੇ ਆ, ਤਾਂ ਤੁਸੀਂ ਇਹਨੂੰ ਵੀ ਵਿੱਚੋਂ ਵੀ ਰੀਡ ਆਊਟ ਕਰੋ, ਜੋ ਮੈਂ ਸਮਝਾਇਆ ਉਹਨੂੰ ਵੀ ਚੰਗੀ ਤਰ੍ਹਾਂ ਸਮਝੋ, ਠੀਕ ਹੈ ਜੀ। ਸੋ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।